ਸਬੰਧਤ ਵਿਭਾਗਾਂ ਨੂੰ ਚੋਅ ਅਤੇ ਡਰੇਨਾਂ ਵਿੱਚ ਗੰਦੇ ਪਾਣੀ ਨਿਕਾਸੀ ਨੂੰ ਪਹਿਲ ਦੇ ਆਧਾਰ ਤੇ ਬੰਦ ਕਰਨ ਲਈ ਕਿਹਾ। ਡਰੇਨੇਜ ਵਿਭਾਗ ਵੱਲੋਂ ਨਿੱਜੀ ਜ਼ਮੀਨਾਂ ਤੇ ਸ਼ਨਾਖਤ ਕੀਤੀਆਂ ਗਈਆਂ 42 ਚੋਂ 21 ਡਰੇਨਾਂ ਨੂੰ ਨੋਟੀਫਾਈ ਕੀਤਾ ਗਿਆ। ਡੀਸੀ ਮੋਹਾਲੀ ਵੱਲੋਂ ਜ਼ਿਲ੍ਹੇ ਵਿੱਚ ਕੀਤੇ ਗਏ ਹੜ੍ਹਾਂ ਸੁਰੱਖਿਅਤ ਕੰਮਾਂ ਦੀ ਪ੍ਰਗਤੀ ਦਾ ਜਾਇਜ਼ਾ ਲਿਆ। ਡੀਸੀ ਮੋਹਾਲੀ ਆਸ਼ਿਕਾ ਜੈਨ ਵੱਲੋਂ ਚੋਅ ਅਤੇ ਡਰੇਨਾਂ ਨੂੰ ਵੱਖ-ਵੱਖ ਗੰਦੇ ਤਰਲ ਰਹਿੰਦ ਖੂੰਹਦ ਦੇ ਨਿਪਟਾਰੇ ਨੂੰ ਮੁਕਤ ਬਣਾਉਣ ਲਈ ਸਬੰਧਤ ਵਿਭਾਗਾਂ ਨੂੰ ਨਿਰਧਾਰਤ ਸਮਾਂ ਸੀਮਾ ਦੇ ਨਾਲ ਨਿਕਾਸੀ ਨੂੰ ਬੰਦ ਕਰਨ ਲਈ ਕਿਹਾ ਗਿਆ। ਪੀਪੀਸੀਸੀਬੀ ਅਤੇ ਡਰੇਨੇਜ ਵਿਭਾਗਾਂ ਵੱਲੋਂ ਜ਼ਿਲ੍ਹੇ ਵਿੱਚ 46 ਅਜਿਹੇ ਪੁਆਇੰਟਾਂ ਦੀ ਪਛਾਣ ਕੀਤੀ ਗਈ ਹੈ ਤੇ ਵਿਭਾਗਾਂ ਨੂੰ ਪਹਿਲ ਦੇ ਆਧਾਰ ਤੇ ਕਾਰਵਾਈ ਕਰਨ ਤੇ ਰਿਪੋਰਟ ਪੇਸ਼ ਕਰਨ ਲਈ ਪਹਿਲਾਂ ਹੀ ਨੋਟਿਸ ਭੇਜੇ ਗਏ ਨੇ।
ਪੱਧਰ ਉੱਪਰ ਪੋਲਿਊਸ਼ਨ ਫੈਲ ਰਿਹਾ ਹੈ ਜੀ, ਭਾਵੇਂ ਹਵਾ ਦਾ ਪੋਲਿਊਸ਼ਨ ਹੋਵੇ, ਭਾਵੇਂ ਪਾਣੀ ਦਾ ਪੋਲਿਊਸ਼ਨ ਹੋਵੇ, ਕੀ ਕਹਿਣਾ ਚਾਹੋਗੇ ਜੀ?
ਦੇਖੋ, ਇਹਦੇ ਬਾਰੇ ਇਹ ਕਹਿਣਾ ਚਾਹੁੰਦੇ ਆਪਾਂ, ਜਿੱਦਾਂ ਹੁਣੇ ਹੁਣੇ ਸਾਨੂੰ ਪਤਾ ਲੱਗਿਆ ਕਿ ਮੋਹਾਲੀ ਦੇ ਡੀਸੀ ਆਸ਼ਿਕਾ ਜੈਨ ਜੀ ਨੇ ਨਿਰਦੇਸ਼ ਦਿੱਤੇ ਆ, ਆਦੇਸ਼ ਦਿੱਤੇ ਆ ਕਿ ਹਲਕਾ ਡੇਰਾਬੱਸੀ ਦੇ ਵਿੱਚ ਜਿੰਨੀਆਂ ਵੀ ਮਤਲਬ ਪ੍ਰਦੂਸ਼ਣ ਫੈਲਾਉਣ ਵਾਲੀਆਂ ਜਿਹੜੀਆਂ ਪਾਣੀ ਡਰੇਨੇਜ ਸਿਸਟਮ ਆ, ਉਹਨਾਂ ਨੂੰ ਰੋਕ ਲਾਇਆ ਜਾਵੇ। ਮੈਂ ਇੱਥੇ ਡੀਸੀ ਮੋਹਾਲੀ ਜੀ ਨੂੰ, ਪੋਲਿਊਸ਼ਨ ਬੋਰਡ ਦੇ ਐਕਸੀਅਨ ਨੂੰ ਜੀ, ਸਾਰਿਆਂ ਨੂੰ, ਇਹ ਡਿਪਾਰਟਮੈਂਟ ਨੂੰ ਬੇਨਤੀ ਕਰਨਾ ਚਾਹੁੰਦਾ, ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਕਿ ਇਹ ਇਕੱਲਾ ਮੀਟਿੰਗਾਂ ਤੱਕ ਜਾਂ ਆਦੇਸ਼ਾਂ ਤੱਕ ਨਾ ਰਹੇ। ਇੱਥੇ ਮੈਂ ਆਮ ਲੋਕਾਂ ਨੂੰ ਵੀ ਦੇਖੋ ਇਹ ਅਪੀਲ ਕਰਨਾ ਚਾਹੁੰਦਾ, ਹੱਥ ਬੰਨ੍ਹ ਕੇ ਮੇਰੀ ਬੇਨਤੀ ਹੈ ਇਹ ਕਿ ਇਹ ਗੱਲਾਂ ਤੱਕ ਹੀ ਨਾ ਅਸੀਂ ਸੀਮਤ ਰਹਿ ਜਾਈਏ, ਕਿਉਂਕਿ ਸਾਡੇ ਲੋਕ ਜਿਹੜੇ ਹੈਗੇ ਆ ਉਹ ਉਦੋਂ ਉਸ ਚੀਜ਼ ਦੇ ਉੱਤੇ ਪਹਿਰਾ ਦਿੰਦੇ ਆ ਜਦੋਂ ਸਾਹਮਣੇ ਆ ਜਾਂਦੀ ਆ ਚੀਜ਼। ਜਿੱਦਾਂ ਅਸੀਂ ਬੁੱਢਾ ਦਰਿਆ ਜਿਹੜਾ ਨਾਲਾ ਬਣ ਚੁੱਕਿਆ ਏ, ਲੁਧਿਆਣੇ ਦਾ ਮਸਲਾ ਹੈ ਕਿ ਲੋਕਾਂ ਦੇ ਸਾਹਮਣੇ ਕਾਲਾ ਪਾਣੀ ਆ ਗਿਆ, ਠੀਕ ਆ। ਮੈਂ ਇੱਥੇ ਡੇਰਾਬੱਸੀ ਹਲਕੇ ਦੇ ਲੋਕਾਂ ਨੂੰ ਬਾਰ-ਬਾਰ ਪਿਛਲੇ ਲੰਮੇ ਸਮੇਂ ਤੋਂ ਮੈਂ ਇਹ ਮਤਲਬ ਅਪੀਲ ਕਰ ਰਿਹਾ ਕਿ ਯਾਰ ਵੀ ਤੁਸੀਂ ਕਦੋਂ ਆਵਾਜ਼ ਚੁੱਕੋਗੇ ਇਸ ਮਸਲੇ ਦੇ ਉੱਤੇ, ਕਿਉਂਕਿ ਇਹ ਮਸਲਾ ਹਰ ਬੰਦੇ ਦੇ ਨਾਲ ਜੁੜਿਆ ਹੋਇਆ ਹੈ, ਠੀਕ ਆ। ਵੀ ਜਦੋਂ ਤੁਹਾਡੇ ਗਲਾਸਾਂ ਦੇ ਵਿੱਚ ਕਾਲਾ ਪਾਣੀ ਆ ਜਾਊਗਾ, ਠੀਕ ਆ, ਤੁਹਾਡੇ ਸਮਰਸੀਬਲਾਂ ਦੇ ਵਿੱਚ ਆਊਗਾ, ਤੁਸੀਂ ਲੋਕ ਉਦੋਂ ਤੁਸੀਂ ਜਾਗੋਗੇ। ਅੱਜ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ, ਠੀਕ ਹੈ ਜੀ, ਤੇ 5 ਕਰੋੜ ਦਾ ਜੁਰਮਾਨਾ ਨੈਕਟਰ ਲਾਈਫ ਸਾਇੰਸ ਨੂੰ ਲਾਇਆ ਹੈ। ਤੇ ਇੱਥੇ ਦੁੱਖ ਦੀ ਗੱਲ ਇਹ ਆ ਕਿ ਸਾਡੇ ਜ਼ਿਲ੍ਹਾ ਮੋਹਾਲੀ ਦੇ ਡੀਸੀ ਸਾਹਿਬ, ਸਾਡੇ ਐਕਸੀਅਨ ਸਾਹਿਬ, ਉਹਨਾਂ ਨੂੰ ਇਸ ਮਸਲੇ ਦੇ ਉੱਤੇ ਕਾਰਵਾਈ ਕਰਨੀ ਚਾਹੀਦੀ ਸੀ, ਪਰ ਜਿਹੜੇ ਨੌਜਵਾਨ ਵੱਲੋਂ ਕਾਰਵਾਈ ਕੀਤੀ ਗਈ ਹੈ, ਇਹ ਨੈਕਟਰ ਲਾਈਫ ਸਾਇੰਸ ਦੇ ਖਿਲਾਫ ਜਿਹੜਾ ਇਹ ਕੰਪਲੇਂਟ ਕੀਤੀ ਗਈ ਆ, ਉਹ ਬੀਡੀਪੀਓ ਕੋਲ ਵੀ ਗਿਆ, ਮੈਂ ਉਹਦੀ ਹੱਡੀ ਸੁਣੀ ਆ ਮੈਂ ਇਹ ਗੱਲਾਂ, ਉਹ ਡੀਡੀਪੀਓ ਕੋਲ ਵੀ ਗਿਆ, ਉਹ ਸਾਰੇ ਪੋਲਿਊਸ਼ਨ ਬੋਰਡ ਦੇ ਅਧਿਕਾਰੀਆਂ ਕੋਲ ਗਿਆ, ਪਰ ਜਦੋਂ ਉੱਥੇ ਇਹਦਾ ਹੱਲ ਨਹੀਂ ਹੋਇਆ, ਉਹਨੂੰ ਦਿੱਲੀ ਜਾਣਾ ਪਿਆ ਤੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਉਹਦੀ ਫੜੀ ਆ। ਫਿਰ ਇੱਥੇ ਸਾਨੂੰ ਇਹ ਦੁੱਖ ਹੁੰਦਾ ਹੈ ਕਿ ਸਾਡੇ ਜਿਹੜੇ ਲੋਕਲ ਅਧਿਕਾਰੀ ਆ, ਉਹਨਾਂ ਦੀ ਡਿਊਟੀ ਕੁਛ ਵੀ ਨਹੀਂ ਹੈਗੀ, ਇੱਥੇ ਪੈਸਾ ਹੀ ਮੁੱਖ ਹੋ ਗਿਆ। ਮੈਂ ਬਸ ਇਹੀ ਅਪੀਲ ਕਰਨਾ ਚਾਹੁੰਦਾ ਕਿ ਜਦੋਂ ਸਾਡੇ ਜਿਹੜੀ ਇਹ ਕੈਂਸਰ ਦੀ ਬਿਮਾਰੀਆਂ, ਟਾਈਫਾਇਡ ਦੀਆਂ, ਜੌਂਡਸ ਦੀਆਂ ਸਾਡੇ ਘਰਾਂ ਦੇ ਵਿੱਚ ਆ ਰਹੀਆਂ ਇਹ, ਜਾਂ ਤੁਹਾਡੇ ਇਕੱਲੇ ਇਕੱਲੇ ਲੋਕਾਂ ਦੇ ਘਰਾਂ ਦੇ ਵਿੱਚ ਵੜੂਗੀ, ਤੁਸੀਂ ਉਦੋਂ ਹੀ ਜਾਗੋਗੇ।
ਅੱਜ ਹਲਕਾ ਡੇਰਾਬੱਸੀ ਦਾ ਜਿਹੜਾ TDS ਆ, ਉਹ 400 ਕੀ 500 ਤੋਂ ਵੀ ਪਾਰ ਹੋਇਆ ਹੋਇਆ, ਜਿਹਦੇ ਕਰਕੇ ਹਲਕਾ ਡੇਰਾਬੱਸੀ ਦੇ ਵਿੱਚ ਭਾਂਤ ਭਾਂਤ ਦੀ ਬਿਮਾਰੀਆਂ ਲੱਗ ਰਹੀਆਂ। ਪੰਜਾਬ ਦੇ ਲੋਕਾਂ ਨੂੰ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਡੇਰਾਬੱਸੀ ਆ ਜਿਹੜੇ ਟੌਪ 10 ਸ਼ਹਿਰਾਂ ਦੇ ਵਿੱਚ ਆ ਰਿਹਾ ਵੀ ਕੈਂਸਰ ਦੇ ਮਰੀਜ਼ਾਂ ਦੇ ਵਿੱਚ। ਉਹਦਾ ਵੱਡਾ ਕਾਰਨ ਕੀ ਆ? ਵੱਡਾ ਕਾਰਨ ਇਹ ਆ, ਡੇਰਾਬੱਸੀ ਬਰਵਾਲਾ ਰੋਡ ਦੇ ਉੱਤੇ, ਡੇਰਾਬੱਸੀ ਤੋਂ ਲਾਲੜੂ ਰੋਡ ਦੇ ਉੱਤੇ ਬਹੁਤ ਸਾਰੀਆਂ ਫੈਕਟਰੀਆਂ ਲੱਗੀਆਂ ਹੋਈਆਂ, ਜਿਨ੍ਹਾਂ ਦੇ ਵਿੱਚ, ਗੌਰ ਨਾਲ ਸੁਣ ਲਿਓ ਪੰਜਾਬੀਓ ਇਹ, ਕਿ ਸੀਵਰੇਜ ਟਰੀਟਮੈਂਟ ਪਲਾਂਟ ਨਹੀਂ ਲੱਗੇ ਹੋਏ। ਕਈਆਂ ਦੇ ਜੇ ਲੱਗੇ ਹੋਏ ਆ, ਉਹਨਾਂ ਦੇ ਚੱਲਦੇ ਨਹੀਂ। ਜੇ ਜਿਨ੍ਹਾਂ ਦੇ ਚੱਲਦੇ ਆ ਤੇ ਉਹ ਪ੍ਰੋਪਰ ਉਹਨਾਂ ਦੀ ਮੇਨਟੇਨੈਂਸ ਨਹੀਂ ਕਰ ਰਹੇ। ਤੇ ਕਈ ਜਿਵੇਂ ਨੈਕਟਰ ਲਾਈਫ ਸਾਇੰਸ ਦਾ ਜਿਹੜਾ ਕੇਸ ਆ, ਇਹ ਸਾਹਮਣੇ ਨਿਕਲ ਕੇ ਇਹ ਆਇਆ ਕਿ ਉਹ ਸਾਰਾ ਜਿੰਨਾ ਵੀ ਆਪਣਾ ਗੰਦਾ ਕੈਮੀਕਲ ਵਾਲਾ ਪਾਣੀ ਆ, ਉਹ ਜ਼ਮੀਨਾਂ ਦੇ ਵਿੱਚ ਸਿੱਟ ਰਿਹਾ, ਜਿਹਦੇ ਕਰਕੇ ਜਿਹੜੀ ਜ਼ਮੀਨ ਦੀ ਉਪਜਾਊ ਸ਼ਕਤੀ ਖਤਮ ਹੋ ਰਹੀ ਆ, ਪਾਣੀ ਦਾ ਜਿਹੜਾ ਕੁਆਲਿਟੀ ਆ ਉਹ ਖਰਾਬ ਹੋ ਰਹੀ ਆ। ਤੇ ਉੱਥੇ ਇਹ ਪਤਾ ਲੱਗਿਆ ਮੈਨੂੰ ਪਿੰਡ ਦੇ ਲੋਕਾਂ ਤੋਂ ਕਿ ਜੇ ਮੂਲੀ ਨੂੰ ਉਹ ਬੀਜ ਦਿੰਦੇ ਆ ਤੇ ਮੂਲੀ ਨੀਲੇ ਰੰਗ ਦੀ ਹੋ ਜਾਂਦੀ ਆ ਹਫ਼ਤੇ ਬਾਅਦ। ਇਹ ਬੜਾ ਹੀ ਗੰਭੀਰ ਮੁੱਦਾ ਏ। ਉੱਥੇ ਦੱਸਿਆ ਕਿ ਜੇ ਜਾਮਣ ਆ, ਜਾਮਣ ਸੁੱਕ ਕੇ ਦਾਖ ਵਰਗੀ ਹੋ ਗਈ। ਤੇ ਇੱਥੇ ਮੈਂ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ, ਤੁਸੀਂ ਕਦੋਂ ਲੋਕ ਜਾਗੋਗੇ? ਤੇ ਮੇਰੀ ਇਹੀ ਅਪੀਲ ਆ ਕਿ ਦੇਖੋ, ਜਾਂ ਤਾਂ ਜਿਹੜੀਆਂ ਫੈਕਟਰੀਆਂ ਦਾ ਤੁਸੀਂ ਇਹ ਪ੍ਰਮਾਣ ਪੱਤਰ ਦੇ ਰਹੇ ਹੋ ਵੀ ਫੈਕਟਰੀਆਂ ਚਾਲੂ ਰਹਿਣੀਆਂ ਚਾਹੀਦੀਆਂ। ਦੇਖੋ, ਅਸੀਂ ਤਾਂ ਉਹ ਲੋਕ ਆ ਕਿ ਜਦੋਂ ਮਜਬੂਰ ਹੋ ਕੇ ਸਾਨੂੰ ਧਰਨੇ ਲਾਉਣੇ ਪੈਂਦੇ ਆ, ਫਿਰ ਤੁਸੀਂ ਆਮ ਲੋਕ ਕਹਿੰਦੇ ਆ ਕਿ ਇਹਨਾਂ ਦਾ ਤੀਏ ਦਿਨ ਦਾ ਕੰਮ ਆ। ਆਮ ਲੋਕਾਂ ਨੂੰ ਮੁੱਦਿਆਂ ਤੱਕ ਦਾ ਪਤਾ ਹੁੰਦਾ ਨਹੀਂ ਵੀ ਕਿਹੜੀ ਗੱਲ ਕਰਕੇ ਧਰਨਾ ਲੱਗਦਾ, ਪਰ ਬਸ ਸਿਰਫ ਇਹੀ ਆ, ਟਿੱਪਣੀਆਂ ਦੇਣੀਆਂ ਹੁੰਦੀਆਂ। ਇੱਥੇ ਮੈਂ ਆਮ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਚਾਹੇ ਉਹ ਹਿੰਦੂ ਪਰਿਵਾਰ ਦਾ ਹੈ, ਚਾਹੇ ਉਹ ਮੁਸਲਿਮ ਪਰਿਵਾਰ ਦਾ ਹੈ, ਚਾਹੇ ਉਹ ਸਿੱਖ ਪਰਿਵਾਰ ਦਾ, ਦੇਖੋ ਪਾਣੀ ਆ ਹਰ ਬੱਚੇ ਨੇ ਪੀਣਾ, ਜਿਹਦੇ ਕਰਕੇ ਪਾਣੀ ਇਸ ਤਰ੍ਹਾਂ ਦਾ ਕੈਮੀਕਲ ਵਾਲਾ ਪਾਣੀ ਪੀਣ ਕਰਕੇ ਲੇਡੀਜ਼ ਨੂੰ ਬੱਚਾ ਕਨਸੀਵ ਨਹੀਂ ਹੋ ਰਿਹਾ, ਠੀਕ ਹੈ, ਮਰਦ ਆ ਉਹ ਨਾਮਰਦ ਬਣ ਰਹੇ ਆ, ਠੀਕ ਹੈ ਜੀ, ਛੋਟੇ ਛੋਟੇ ਬੱਚਿਆਂ ਦੇ ਚਿੱਟੇ ਵਾਲ ਹੋ ਰਹੇ ਆ। ਤੇ ਇਹਦੇ ਨਾਲ ਮੈਂ ਰਾਜਪੁਰੇ ਹਲਕੇ ਦੇ ਲੋਕਾਂ ਨੂੰ ਦੇਖੋ ਇਹ ਅਪੀਲ ਕਰਨਾ ਚਾਹੁੰਦਾ ਕਿ ਰਾਜਪੁਰੇ ਦੇ ਵਿੱਚ ਬਹੁਤ ਰਾਜਪੁਰੇ ਦੇ ਲੋਕ ਖੁਸ਼ ਹੋ ਰਹੇ ਆ ਕਿ ਇੱਥੇ ਓਪਨ ਇੰਡਸਟਰੀ ਆ ਰਹੀ ਆ, ਅਸੀਂ ਜ਼ਮੀਨਾਂ ਵੇਚ ਕੇ। ਤੇ ਰਾਜਪੁਰੇ ਦੇ ਵਿੱਚ ਵੀ ਜੇ ਓਪਨ ਇੰਡਸਟਰੀ ਆਉਂਦੀ ਆ, ਉੱਥੇ ਬਹੁਤ ਸਾਰੀਆਂ ਕੈਮੀਕਲ ਫੈਕਟਰੀਆਂ ਆਉਣਗੀਆਂ, ਬਹੁਤ ਸਾਰੀਆਂ ਡਾਈਂਗ ਫੈਕਟਰੀਆਂ ਆਉਣਗੀਆਂ। ਇੱਥੇ ਮੇਰੀ ਰਾਜਪੁਰੇ ਹਲਕੇ ਦੇ ਲੋਕਾਂ ਨੂੰ ਇਹ ਅਪੀਲ ਆ ਹੱਥ ਬੰਨ੍ਹ ਕੇ ਕਿ ਇਹ ਆਪਣੀਆਂ ਜ਼ਮੀਨਾਂ ਤੁਸੀਂ ਇੰਡਸਟਰੀਆਂ ਨੂੰ ਨਾ ਵੇਚੋ। ਇਹਨਾਂ ਦੇ ਵਿੱਚ ਸਾਰੇ ਪ੍ਰਵਾਸੀ ਲੋਕ ਕੰਮ ਕਰਦੇ ਆ। ਪ੍ਰਵਾਸੀਆਂ ਦੇ ਦਿਲਾਂ ਦੇ ਵਿੱਚ ਲੋਕਲ ਬੰਦਿਆਂ ਵਾਸਤੇ ਬਿਲਕੁਲ ਦਰਦ ਨਹੀਂ ਹੁੰਦਾ, ਕਿਉਂਕਿ ਪ੍ਰਵਾਸੀਆਂ ਦੇ ਸਾਹਮਣੇ ਆ ਡੇਰਾਬੱਸੀ ਦਾ ਹਾਲ, ਬੁੱਢੇ ਨਾਲੇ ਦਾ ਹਾਲ ਇਹ ਤਾਂ ਹੀ ਹੋਇਆ ਕਿਉਂਕਿ ਇਹਨਾਂ ਦੇ ਸਾਹਮਣੇ ਜਦੋਂ ਰਿਵਰਸ ਬੋਰ ਕਰਕੇ ਫੈਕਟਰੀਆਂ ਜਿਹੜੀਆਂ ਉਹ ਸਾਹਮਣੇ ਕੈਮੀਕਲ ਵਾਲਾ ਪਾਣੀ ਜ਼ਮੀਨ 'ਚ ਸਿੱਟਦੀਆਂ ਤਾਂ ਇਹਨਾਂ ਨੂੰ ਤਕਲੀਫ ਨਹੀਂ ਹੁੰਦੀ, ਨਾ ਫੈਕਟਰੀਆਂ ਵਾਲਿਆਂ ਨੂੰ ਹੁੰਦੀ ਹੈ, ਨਾ ਪ੍ਰਵਾਸੀਆਂ ਨੂੰ ਹੁੰਦੀ ਹੈ। ਪ੍ਰਵਾਸ ਦਾ ਅਸੀਂ ਵਿਰੋਧ ਨਹੀਂ ਕਰਦੇ, ਪਰ ਜੇ ਪ੍ਰਵਾਸ ਸਾਡੇ ਪੰਜਾਬ ਨੂੰ ਖਾਊਗਾ, ਉਹ ਗੰਭੀਰ ਮੁੱਦਾ ਹੈ। ਇਸ ਕਰਕੇ ਮੈਂ ਰਾਜਪੁਰੇ ਦੇ ਲੋਕਾਂ ਨੂੰ, ਡੇਰਾਬੱਸੀ ਹਲਕੇ ਦੇ ਲੋਕਾਂ ਨੂੰ ਮੈਂ ਇਹ ਅਪੀਲ ਕਰਦਾ ਕਿ ਆਪਾਂ ਇਕੱਠੇ ਹੋ ਕੇ ਇੱਕ, ਮੈਂ ਤੁਹਾਡੀ ਵੀਡੀਓ ਰਾਹੀਂ ਇਹ ਅਪੀਲ ਕਰਦਾ ਕਿ ਅਸੀਂ ਜਲਦ ਹੀ ਇੱਕ ਵੱਡਾ ਇਕੱਠ ਰੱਖਾਂਗੇ, ਜਿਹਦੇ ਵਿੱਚ ਤੁਹਾਨੂੰ ਮੀਡੀਆ ਸਾਰਿਆਂ ਨੂੰ ਸੱਦ ਕੇ, ਆਮ ਲੋਕਾਂ ਨੂੰ ਸੱਦ ਕੇ, ਕਿਸਾਨ ਜਥੇਬੰਦੀਆਂ ਨੂੰ ਸੱਦ ਕੇ ਤੁਹਾਨੂੰ ਪੁਆਇੰਟਸ ਦਿਖਾਏ ਜਾਣਗੇ ਕਿ ਜਿੱਥੇ ਜਿੱਥੇ ਜਿਹੜੀਆਂ ਫੈਕਟਰੀਆਂ ਕੈਮੀਕਲ ਵਾਲਾ ਪਾਣੀ ਸਿੱਟ ਰਹੀਆਂ, ਉਹ ਸਾਡੇ ਕੋਲ ਪ੍ਰੋਪਰ ਡਾਟਾ ਪਿਆ ਜੀ। ਅਸੀਂ ਬਿਨਾਂ ਸਬੂਤਾਂ ਤੋਂ, ਬਿਨਾਂ ਤਰਕਾਂ ਦੇ ਆਧਾਰ ਤੇ ਨਹੀਂ ਗੱਲ ਕਰ ਰਹੇ। ਨਾਲ ਦੀ ਨਾਲ ਰਾਜਪੁਰੇ ਦੇ ਲੋਕਾਂ ਨੂੰ ਇਹ ਅਪੀਲ ਕਰਦਾ ਕਿ ਜੇ ਤੁਸੀਂ ਹਟਣਾ ਤਾਂ ਤੁਸੀਂ ਹੈ ਨਹੀਂ, ਮੈਨੂੰ ਪਤਾ ਹੈ ਤੁਸੀਂ ਜ਼ਮੀਨ ਜ਼ਰੂਰ ਵੇਚੋਗੇ, ਇਹ ਤੁਸੀਂ ਕਲੋਨਾਈਜ਼ਰ ਨੂੰ ਵੇਚ ਦਿਓ, ਫਲੈਟ ਕੱਟ ਲਓ, ਮਾਲਜ਼ ਨੂੰ ਵੇਚ ਦਿਓ, ਪਰ ਹੱਥ ਬੰਨ੍ਹ ਕੇ ਬੇਨਤੀ ਆ ਪੰਜਾਬੀਆਂ ਨੂੰ ਕਿ ਫੈਕਟਰੀਆਂ ਨੂੰ ਨਾ ਦਿਓ। ਫੈਕਟਰੀਆਂ ਦੇ ਵਿੱਚ ਜਿੰਨੇ ਵੀ ਲੋਕ ਆ, ਉਹ ਪ੍ਰਵਾਸੀ ਕੰਮ ਕਰਦੇ ਆ, ਬਾਹਰਲੇ ਲੋਕਾਂ ਦੀਆਂ ਫੈਕਟਰੀਆਂ, ਉਹਨਾਂ ਦੀ ਮਾਨਸਿਕਤਾ ਹੈ ਕਿ ਅਸੀਂ ਪੰਜਾਬ ਦੇ ਇੱਥੋਂ ਪੈਸਾ ਕਮਾਈਏ, ਪੈਸਾ ਕਮਾ ਕੇ ਚਲੇ ਜਾਈਏ। ਠੀਕ ਆ, ਪੰਜਾਬ ਦੇ ਲੋਕਾਂ ਨੂੰ ਇਹ ਅਪੀਲ ਆ ਕਿ ਇਹ ਫੈਕਟਰੀਆਂ ਜਿਹੜੀਆਂ, ਇਹਨਾਂ ਨੂੰ ਪਹਿਲਾਂ ਹੀ ਨਾ ਲੱਗਣ ਦਿੱਤਾ ਜਾਵੇ। ਧੰਨਵਾਦ।
ਡਰੇਨਾਂ ਦੇ ਵਿੱਚੋਂ ਜੋ ਪਾਣੀ ਨਿਕਲਦਾ ਹੈ ਸਰ, ਸਾਫ ਸਫਾਈ ਬਣਾਉਣ ਵਾਸਤੇ ਸਰ ਇੱਕ ਮੀਟਿੰਗ ਹੋਈ ਹੈ ਸਰ, ਤੁਸੀਂ ਅਟੈਂਡ ਕੀਤੀ ਸਰ, ਕੀ ਕਹੋਗੇ ਜੀ?
ਜੋ ਮਾਨਯੋਗ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਵੱਖ-ਵੱਖ ਹੁਕਮ ਹੈਗੇ ਹੈ, ਉਹਨਾਂ ਦੇ ਮੱਦੇਨਜ਼ਰ ਰੱਖਦੇ ਹੋਏ ਜਿਹੜੇ ਨੈਚੁਰਲ ਡਰੇਨ ਹੈਗੇ ਆ ਸਾਡੇ, ਉਹਨਾਂ ਵਿੱਚ ਕੋਈ ਵੀ ਗੰਦੇ ਪਾਣੀ ਦੀ ਜਿਹੜੀ ਨਿਕਾਸੀ ਨਹੀਂ ਕੀਤੀ ਜਾ ਸਕਦੀ। ਉਸ ਸੰਬੰਧੀ ਜਿਹੜੇ ਵੱਖ-ਵੱਖ ਜਿਹੜੇ ਮਹਿਕਮੇ ਹੈਗੇ, ਉਹਨਾਂ ਦੇ ਅਧਿਕਾਰੀਆਂ ਨੂੰ ਜਿਹੜੀ ਮੁਕੰਮਲ ਕਾਰਵਾਈ ਕਰਨ ਲਈ ਆਦੇਸ਼ ਦਿੱਤੇ ਗਏ ਜੀ। ਵਾਟਰ ਰਿਸੋਰਸਿਸ ਡਿਪਾਰਟਮੈਂਟ ਵੱਲੋਂ ਜਿਹੜੀ ਵੀ ਨੈਚੁਰਲ ਡਰੇਨਸ ਹੈਗੀਆਂ, ਜਿਹੜੀਆਂ ਰਿਕਾਰਡ ਦੇ ਵਿੱਚ ਨੋਟੀਫਾਈਡ ਨਹੀਂ ਹੈ, ਉਹਨਾਂ ਬਾਬਤ ਜਿਹੜਾ ਸਾਰਾ ਰਿਕਾਰਡ ਹੈ, ਉਹ ਹਦਾਇਤਾਂ ਕੀਤੀਆਂ ਗਈਆਂ। ਮਾਲ ਵਿਭਾਗ ਦੇ ਜਿਹੜੇ ਅਧਿਕਾਰੀ ਕਰਮਚਾਰੀ ਹੈ, ਉਹ ਸਾਰਾ ਰਿਕਾਰਡ ਮੁਹੱਈਆ ਕਰਵਾ ਰਹੇ ਨੇ। ਇਸ ਦੇ ਉਪਰੰਤ ਜਿਹੜਾ ਸਰਕਾਰ ਵੱਲੋਂ ਸਾਰੀਆਂ ਡਰੇਨਾਂ ਦੀ ਨੋਟੀਫਿਕੇਸ਼ਨ ਜਿਹੜੀ ਹੈ ਮੁਕੰਮਲ ਕਰ ਲਈ ਜਾਏਗੀ। ਇਸ ਦੇ ਸੰਬੰਧ ਵਿੱਚ ਜੋ ਹੜ੍ਹ ਰੋਕੂ ਕੰਮ ਕੀਤੇ ਜਾਂਦੇ ਨੇ ਕਿ ਹੜ੍ਹਾਂ ਦੇ ਸੀਜ਼ਨ ਤੋਂ ਪਹਿਲਾਂ ਜੋ ਅਗਾਊਂ ਕੰਮ ਕੀਤੇ ਜਾਂਦੇ, ਇਸ ਸੰਬੰਧੀ ਸਾਰੇ ਫੀਲਡ ਅਧਿਕਾਰੀਆਂ ਨੂੰ ਇਹ ਹਦਾਇਤ ਕੀਤੀ ਗਈ ਹੈ ਕਿ ਇਹਨਾਂ ਦੀ ਇੰਸਪੈਕਸ਼ਨ ਕੀਤੀ ਜਾਵੇ ਔਰ ਜੇਕਰ ਕੋਈ ਕੰਮ ਲੋੜੀਂਦਾ ਹੈਗਾ, ਉਸ ਸੰਬੰਧੀ ਮਾਮਲਾ ਵਾਟਰ ਰਿਸੋਰਸਿਸ ਡਿਪਾਰਟਮੈਂਟ ਨਾਲ ਟੇਕ ਅਪ ਕੀਤਾ ਜਾਵੇ ਔਰ ਇਸ ਸੰਬੰਧੀ ਜੋ ਨਰੇਗਾ ਸਕੀਮ ਹੈ ਉਹਦੇ ਨਾਲ ਕਨਵਰਜੈਂਸ ਕਰਕੇ ਕਿ ਤਾਂ ਕਿ ਅੱਛੇ ਢੰਗ ਨਾਲ ਔਰ ਲਾਗਤ ਜਿਹੜੀ ਹੈ ਕਿਫਾਇਤ ਨਾਲ ਇਹ ਕੰਮ ਮੁਕੰਮਲ ਕੀਤੇ ਜਾ ਸਕਣ ਔਰ ਸਾਰੇ ਫੀਲਡ ਅਧਿਕਾਰੀਆਂ ਵੱਲੋਂ ਫੀਲਡ ਦਾ ਦੌਰਾ ਕਰਕੇ ਇਸ ਸੰਬੰਧੀ ਜਿਹੜੀ ਰਿਪੋਰਟ ਕੰਸੋਲੀਡੇਟ ਕਰਕੇ ਭੇਜੀ ਜਾਏਗੀ।